ਅਸੀਂ ਜਦੋਂ ਮੋਦੀ ਸਾਹਿਬ ਨੇ ਜੰਗ ਦੀ ਆਵਾਜ਼ ਦੇਤੀ ਸੀ, ਸਿਰਫ ਇੱਕੋ ਇੱਕ ਪਾਰਟੀ ਸੀ ਜਿਸ ਨੇ ਕਿਹਾ ਕਿ ਅਸੀਂ ਜੰਗ ਨਹੀਂ ਲੜਾਂਗੇ, ਤੇ ਜਿਹੜਾ ਅਸੀਂ ਅਮਨ ਰੱਖਿਆ ਉਹਦੇ ਬਦਲੇ ਅਸੀਂ ਤੁਹਾਡੀ ਵੋਟ ਬੇਨਤੀ ਕਰਕੇ ਲੈਣਾ ਚਾਹੁੰਦੇ ਹਾਂ। ਤੋ ਅਸੀਂ ਅਮਨ ਰੱਖਿਆ, ਅਮਨ ਦੇ ਲਈ ਵੋਟ ਮੰਗ ਰਹੇ ਹਾਂ। ਤੇ ਜੇ ਜੰਗ ਦੇ ਲਈ ਦੂਜੀਆਂ ਪਾਰਟੀਆਂ ਆਈਆਂ, ਉਹਨਾਂ ਨੂੰ ਪੁੱਛੋ ਕਿ ਜੇ ਇੱਥੇ ਪਰਮਾਣੂ ਹਥਿਆਰ ਡਿੱਗ ਜਾਂਦਾ ਤਾਂ ਲੁਧਿਆਣੇ ਦਾ ਕੀ ਬਣਨਾ ਸੀਗਾ। ਜਿਵੇਂ ਦਿੱਲੀ ਦੇ ਵਿੱਚ ਸਫਾਈ ਹੈ, ਹਰੇਕ ਸੜਕ ਦੇ ਉੱਤੇ, ਹਰੇਕ ਗਲੀ ਦੇ ਉੱਤੇ ਬਿਲਕੁਲ ਬੂਟੇ ਲੱਗੇ ਹੋਣਗੇ, ਸਫਾਈ ਹੋਊਗੀ, ਕੋਈ ਗੰਦਗੀ ਤੁਹਾਨੂੰ ਦਿਖੂਗੀ ਨਹੀਂ।
ਤਰ੍ਹਾਂ ਹੈਗਾ, ਅਸੀਂ ਡੇ ਬਾਈ ਡੇ ਜਿਹੜੀ ਸਾਡੀ ਪ੍ਰਚਾਰ ਮੁਹਿੰਮ ਹੈ ਉਹ ਜ਼ੋਰ ਫੜਦੀ ਜਾ ਰਹੀ ਹੈਗੀ ਹੈ ਤੇ ਵਿਰੋਧੀ ਡਰੇ ਪਏ ਆ ਇਸ ਗੱਲ ਦੇ ਨਾਲ। ਅਸੀਂ ਰੋਜ਼ ਜਿਹੜਾ ਆਪਣਾ ਪ੍ਰਚਾਰ ਹੈਗਾ ਉਹ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਪੀਸਫੁਲ ਢੰਗ ਦੇ ਨਾਲ, ਲੁਧਿਆਣੇ ਦੇ ਲੋਕ ਪਰੇਸ਼ਾਨ ਨਾ ਹੋਣ, ਅਸੀਂ ਇਸ ਤਰੀਕੇ ਦੇ ਨਾਲ ਇੱਥੇ ਪ੍ਰਚਾਰ ਕਰ ਰਹੇ ਹਾਂ। ਲੋਕਾਂ ਦੀ ਕਚਹਿਰੀ ਦੇ ਵਿੱਚ ਆਪਣੀਆਂ ਜੋ ਅਸੀਂ ਗਰੰਟੀਆਂ ਆਈਆਂ ਉਹਨਾਂ ਦੇ ਸਾਹਮਣੇ ਰੱਖੀਆਂ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਕਰਨਾ ਹੈਗਾ। ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਕਿ ਲੋਕਾਂ ਨੂੰ ਆਪਣੇ ਕੈਂਡੀਡੇਟ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਕੈਂਡੀਡੇਟ ਨੇ ਕੀ ਕਰਨਾ ਹੈਗਾ। ਸੋ ਗੁਰਪ੍ਰੀਤ ਸਿੰਘ ਗੋਗੀ ਜੀ ਇੱਕ ਐਸੇ ਸ਼ਖਸ ਹੈਗੇ ਸੀ ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਮੋਰਚਾ ਖੋਲ੍ਹਿਆ ਸੀ। ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ, ਉਹਨਾਂ ਨੇ ਨੀਂਹ ਪੱਥਰ ਪੱਟਿਆ ਸੀ। ਉਹਨਾਂ ਨੇ ਜਿਹੜੇ ਕਹਿੰਦੇ ਨਾ ਕਿ ਅਸੀਂ ਨੀਂਹ ਪੱਥਰ ਲਾਏ ਆ ਉਹਦੇ, ਅਸੀਂ ਮਜ਼ਦੂਰਾਂ ਤੋਂ ਲਵਾਣੇ ਸੀ ਪਰ ਲਾਏ ਆਪ, ਉਹਨੇ ਉਹ ਨੀਂਹ ਪੱਥਰ ਪੱਟ ਕੇ ਸ਼ੁਰੂਆਤ ਕੀਤੀ ਸੀ। ਤੇ ਮੈਂ ਸਲੂਟ ਕਰਦਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਦਾ ਹੱਕ ਖਾ ਕੇ ਜਿਹੜਾ ਸੰਜੀਵ ਅਰੋੜਾ ਅੱਜ ਉੱਥੇ ਸੀਟ ਲੜ ਰਿਹਾ ਹੈਗਾ, ਤੇ ਮੈਂ ਕਾਮਨਾ ਕਰਦਾ ਕਿ ਉਹ ਆਪਣੇ ਉਸੇ ਅਹੁਦਿਆਂ ਤੇ, ਜਿਹੜੇ ਅਹੁਦੇ ਉਹਨੂੰ ਮਿਲੇ ਹੋਏ ਆ, ਬਰਕਰਾਰ ਰਵੇ, ਆਪਣਾ ਅਹੁਦਿਆਂ ਤੇ ਕੰਮ ਕਰੇ ਤੇ ਇਹ ਸੀਟ ਦੇ ਉਹ ਸਾਡੇ ਜੋਗੀ ਹੈਗੀ ਆ।
ਸਾਹਿਬ, ਅੱਜ ਲੁਧਿਆਣਾ ਪਹੁੰਚੇ ਹੋ ਪ੍ਰਚਾਰ ਵਾਸਤੇ, ਕੀ ਕਹਿਣਾ ਹਲਕਾ ਪੱਛਮੀ ਦੇ ਲੋਕਾਂ ਨੂੰ, ਕੀ ਕਹਿਣਾ?
ਸਾਡੇ ਕੈਂਡੀਡੇਟ ਅਕਾਲੀ ਦਲ ਅੰਮ੍ਰਿਤਸਰ ਦੇ ਗੋਪੀ ਜੀ ਹੈ ਤੇ ਅਸੀਂ ਜਦੋਂ ਮੋਦੀ ਸਾਹਿਬ ਨੇ ਜੰਗ ਦੀ ਆਵਾਜ਼ ਦੇਤੀ ਸੀ, ਸਿਰਫ ਇੱਕੋ ਇੱਕ ਪਾਰਟੀ ਸੀ ਜਿਸ ਨੇ ਕਿਹਾ ਕਿ ਅਸੀਂ ਜੰਗ ਨਹੀਂ ਲੜਾਂਗੇ, ਤੇ ਜਿਹੜਾ ਅਸੀਂ ਅਮਨ ਰੱਖਿਆ ਉਹਦੇ ਬਦਲੇ ਅਸੀਂ ਤੁਹਾਡੀ ਵੋਟ ਬੇਨਤੀ ਕਰਕੇ ਲੈਣਾ ਚਾਹੁੰਦੇ ਹਾਂ, ਕਿਉਂ ਕਰਕੇ ਜੇ ਜੰਗ ਹੋ ਜਾਂਦਾ ਤੇ ਲੁਧਿਆਣੇ ਦੀ ਤਬਾਹੀ ਮੱਚ ਜਾਣੀ ਸੀ। ਇੱਥੇ ਜੇ ਪਰਮਾਣੂ ਹਥਿਆਰ ਕੋਈ ਨਾ ਕੋਈ ਪਾਕਿਸਤਾਨ ਸਿੱਟ ਦਿੰਦਾ, ਤੇ ਅਸੀਂ ਬਿਲਕੁਲ ਲੋਕਾਂ ਦੇ ਨਾਲ ਹੈ, ਉਹਨਾਂ ਦੀ ਰਾਏ ਦੇ ਨਾਲ ਚੱਲਦੇ ਹਾਂ। ਬਾਕੀ ਦੀਆਂ ਪਾਰਟੀਆਂ ਸਾਰੀਆਂ ਜੰਗ ਦੇ ਨਾਲ ਹਾਂ ਨਾਲ ਹਾਂ ਮਿਲਾਈਆਂ ਹੋਈਆਂ ਸੀਗੀਆਂ। ਉਹਨਾਂ ਨੇ ਲੁਧਿਆਣਾ, ਅੰਮ੍ਰਿਤਸਰ, ਪਟਿਆਲੇ ਵਰਗੇ ਵੱਡੇ ਸ਼ਹਿਰਾਂ ਦਾ ਨਹੀਂ ਸੋਚਿਆ ਕਿ ਇਹਨਾਂ ਦਾ ਕੀ ਹਾਲ ਹੋਊਗਾ ਜੇ ਜੰਗ ਪਾਕਿਸਤਾਨ ਤੇ ਹਿੰਦ ਦਾ ਹੋ ਗਿਆ। ਸੋ ਅਸੀਂ ਪ੍ਰੈਜ਼ੀਡੈਂਟ ਟਰੰਪ ਦੀ ਵੀ ਤਾਰੀਫ ਕਰਦੇ ਹਾਂ, ਜਿਹੜਾ ਇੰਡੀਆ ਨਹੀਂ ਮੰਨਦਾ, ਜਿਨ੍ਹਾਂ ਨੇ ਪਾਕਿਸਤਾਨ ਤੇ ਇੰਡੀਆ ਨੂੰ ਖਬਰਦਾਰ ਕੀਤਾ ਕਿ ਤੁਸੀਂ ਜੰਗ ਦੇ ਵਿੱਚ ਕੋਈ ਹਿੱਸਾ ਨਹੀਂ ਲੈਣਾ। ਸੋ ਪ੍ਰੈਜ਼ੀਡੈਂਟ ਟਰੰਪ ਦਾ ਵੀ ਬਹੁਤ ਵੱਡਾ ਹਿੱਸਾ ਹੈ ਜਿਹੜਾ ਇੱਥੇ ਜੰਗ ਨਹੀਂ ਲੱਗਿਆ। ਸੋ ਅਸੀਂ ਅਮਨ ਰੱਖਿਆ, ਅਮਨ ਦੇ ਲਈ ਵੋਟ ਮੰਗ ਰਹੇ ਹਾਂ, ਤੇ ਜੇ ਜੰਗ ਦੇ ਲਈ ਦੂਜੀਆਂ ਪਾਰਟੀਆਂ ਆਈਆਂ, ਉਹਨਾਂ ਨੂੰ ਪੁੱਛੋ ਕਿ ਜੇ ਇੱਥੇ ਪਰਮਾਣੂ ਹਥਿਆਰ ਡਿੱਗ ਜਾਂਦਾ ਤਾਂ ਲੁਧਿਆਣੇ ਦਾ ਕੀ ਬਣਨਾ ਸੀਗਾ, ਚੂਰ ਚੂਰ ਕਰਕੇ ਰੱਖ ਦੇਣਾ ਸੀਗਾ। ਅਸੀਂ ਲੁਧਿਆਣੇ ਦੀ ਸਫਾਈ ਕਰਾਂਗੇ, ਜਿਵੇਂ ਦਿੱਲੀ ਦੇ ਵਿੱਚ ਸਫਾਈ ਹੈ, ਹਰੇਕ ਸੜਕ ਦੇ ਉੱਤੇ, ਹਰੇਕ ਗਲੀ ਦੇ ਉੱਤੇ ਬਿਲਕੁਲ ਬੂਟੇ ਲੱਗੇ ਹੋਣਗੇ, ਸਫਾਈ ਹੋਊਗੀ, ਕੋਈ ਗੰਦਗੀ ਤੁਹਾਨੂੰ ਦਿਖੂਗੀ ਨਹੀਂ। ਜਿਹੜੇ ਲੋਕ ਗੰਦਗੀ ਦੇ ਸ਼ੌਕੀਨ ਹੋਣਗੇ ਉਹਨਾਂ ਨੂੰ ਲੁਧਿਆਣੇ ਤੋਂ ਬਾਹਰ ਕੱਢ ਦੇਵਾਂਗੇ ਬਿਲਕੁਲ ਜ਼ੋਰ ਦੇ ਨਾਲ। ਉਹ ਇੱਥੇ ਲੁਧਿਆਣੇ ਦੇ ਵਿੱਚ ਵੱਸ ਨਹੀਂ ਸਕਣਗੇ ਜਿਹੜੇ ਗੰਦ ਪਾਉਣਗੇ। ਸੋ ਇਹ ਸਾਡਾ ਪ੍ਰੋਗਰਾਮ ਹੈ ਤੇ ਅਸੀਂ ਤਕੜੇ ਹੋ ਕੇ ਲੜਾਂਗੇ ਤੇ ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ ਸਾਰੇ ਮਜ਼ਹਬਾਂ ਨੂੰ ਛੱਡ ਕੇ ਗੋਪੀ ਜੀ ਦੀ ਬਾਲਟੀ ਨੂੰ ਭਰੋ, ਜਿਹਦੇ ਨਾਲ ਅਸੀਂ ਇੱਕ ਨਵਾਂ ਯੁੱਗ ਲੈ ਕੇ ਆਈਏ ਤੇ ਜਿਹੜੇ ਬੰਦੇ ਰਾਜਿਆ ਸਭਾ ਪਾਰਲੀਮੈਂਟ ਦੇ ਵਿੱਚ ਪਹੁੰਚਣਾ ਚਾਹੁੰਦੇ ਹੈ, ਇੱਥੋਂ ਦੇ ਐਮਐਲਏ ਨੂੰ ਅਸੈਂਬਲੀ ਇਲੈਕਸ਼ਨ ਲੜਾ ਕੇ ਅਸੀਂ ਇਹੋ ਜਿਹੇ ਬੰਦੇ ਰਾਜਿਆ ਸਭਾ ਦੇ ਵਿੱਚ ਨਹੀਂ ਭੇਜਣੇ ਹੈ। ਹੋਰ
ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕਹਿੰਦੀ ਹੈਲਥ ਨੂੰ ਵੀ ਸਹੀ ਕਰਤਾ, ਹੈਲਥ ਐਜੂਕੇਸ਼ਨ ਸਹੀ ਕਰਤਾ, ਕ੍ਰਾਈਮ ਘਟਾਤਾ, ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਆ, ਕੀ ਲੱਗਦਾ ਹੈ, ਤੁਸੀਂ ਕਿਵੇਂ ਵੇਖਦੇ ਹੋ ਇਸ ਨੂੰ?
ਕੋਈ ਘੱਟ ਨਹੀਂ ਕੀਤਾ ਹੈਗਾ। ਆਮ ਪਾਰਟੀ ਨੇ ਸਗੋਂ ਹਨੇਰਗਰਦੀ ਪਾਈ ਹੋਈ ਹੈ। ਬਹੁਤ ਜ਼ਿਆਦਾ ਡਰੱਗਸ ਆ ਰਹੇ ਹੈ, ਨਸ਼ਾ ਆ ਰਿਹਾ ਹੈ ਔਰ ਕਤਲ ਹੋ ਰਹੇ ਹੈ ਔਰ ਬਿਲਕੁਲ ਆਮ ਪਾਰਟੀ ਦਾ ਪ੍ਰਭਾਵ ਕੋਈ ਨਹੀਂ ਹੈਗਾ। ਪਾਣੀਆਂ ਦਾ ਮਸਲਾ ਨਹੀਂ ਹੱਲ ਕਰ ਸਕੇ। ਜਿਹੜਾ ਸ਼ੈਨਨ ਪਾਵਰ ਸਟੇਸ਼ਨ ਹੈ ਹਿਮਾਚਲ ਦੇ ਵਿੱਚ, ਉਹ ਅਜੇ ਤੱਕ ਵਾਪਸ ਨਹੀਂ ਲੈ ਸਕੇ ਔਰ ਇਹਨਾਂ ਨੇ ਪਾਣੀਆਂ ਦੇ ਮਸਲੇ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਹੈਗਾ। ਸਾਰੇ ਪਾਣੀ ਹਰਿਆਣੇ, ਰਾਜਸਥਾਨ, ਦਿੱਲੀ ਨੂੰ ਦੇ ਦਿੱਤੇ ਹੈ।
ਥਾਂ ਥਾਂ ਤੇ ਕਾਂਗਰਸ ਨੇ ਬੋਰਡ ਲਗਾਇਆ ਵੀ ਆਸ਼ੂ is must, ਵੀ ਆਸ਼ੂ ਜ਼ਰੂਰੀ ਹਲਕਾ ਪੱਛਮੀ ਦੇ ਲਈ।
ਹਾਂਜੀ,
ਆਸ਼ੂ is must ਦੇ ਬੋਰਡ ਲਗਾਏ ਹੋਏ ਨੇ ਕਾਂਗਰਸ ਪਾਰਟੀ ਵੱਲੋਂ, ਕਹਿੰਦੇ ਵੀ ਆਸ਼ੂ ਬਹੁਤ ਜ਼ਰੂਰੀ ਹੈ ਹਲਕਾ ਪੱਛਮੀ ਦੇ ਲਈ।
ਉਹ ਦੇਖ ਲਿਓ ਫਿਰ, ਜੇ ਜ਼ਰੂਰੀ ਹੈ ਤਾਂ ਲੈ ਆਇਓ, ਫਿਰ ਦੇਖਿਓ ਪਤਾ।
ਤੇ ਲੋਕ ਕਹਿੰਦੇ ਨੇ ਅਸੀਂ ਨਹੀਂ।
ਨਾ ਫਿਰ ਲੈ ਕੇ ਦੇਖ ਲਿਓ ਇਹ।
ਆਪ ਸਰਕਾਰ ਨੇ ਚੌਥੀ ਵਾਰ ਕਰਜ਼ਾ ਚੱਕਿਆ ਹੈ।
ਹਾਂਜੀ,
ਤੇ ਆਪ ਸਰਕਾਰ ਨੇ ਚੌਥੀ ਵਾਰ ਕਰਜ਼ਾ ਚੱਕਿਆ ਹੈ, ਕਿਵੇਂ ਵੇਖਦੇ ਹੋ ਜੀ?
ਇਹ ਬਿਲਕੁਲ ਪੰਜਾਬ ਦਾ ਭੱਠਾ ਬਿਠਾ ਰਹੇ ਹੈ ਜੀ। ਇਹ ਪੰਜਾਬ ਨੂੰ ਤਾਂ ਕਰਜ਼ਾਈ ਕਰ ਦਿੱਤਾ ਹੈ ਤੇ ਇੱਥੇ ਕੋਈ ਇੰਡਸਟਰੀ ਨਹੀਂ ਲੈ ਕੇ ਆਏ, ਹੈਵੀ ਇੰਡਸਟਰੀ, ਤੇ ਸਾਰੀ ਹੈਵੀ ਇੰਡਸਟਰੀ ਗੁਜਰਾਤ ਦੇ ਵਿੱਚ ਲੱਗ ਰਹੀ ਹੈ, ਜਿਹੜੀ ਕਿ ਬਾਰਡਰ ਸਟੇਟ ਹੈ, ਤੇ ਪੰਜਾਬ ਨੂੰ ਕਹਿੰਦੀ ਹੈ ਕਿ ਇਹ ਬਾਰਡਰ ਸਟੇਟ ਹੈ, ਇਸ ਕਰਕੇ ਇੱਥੇ ਇੰਡਸਟਰੀ ਨਹੀਂ ਲੱਗ ਸਕਦੀ ਹੈਗੀ।
ਮਾਨ ਸਾਹਿਬ, ਜਿਵੇਂ ਕਹਿੰਦੇ ਵੀ ਜਿਹੜੇ ਹੁਣ ਆਪ ਦੇ ਕੈਂਡੀਡੇਟ ਹੋ ਰਹੇ ਉਹ ਖੜੇ ਨੇ, ਜੇ ਉਹ ਮਤਲਬ ਹੋਣਗੇ, ਕੇਜਰੀਵਾਲ ਆਪਣੇ ਭਾਸ਼ਣ 'ਚ ਕਹਿ ਰਹੇ ਸੀਗੇ ਵੀ ਉਹਨਾਂ ਨੂੰ ਮੰਤਰੀ ਜਿਹੜੀ ਹੈ ਕੈਬਨਿਟ ਦੇ ਵਿੱਚ ਜਗ੍ਹਾ ਦੇ ਦਿੱਤਾ ਜਾਵਾਂਗੇ। ਜਿਹੜੇ ਪਹਿਲੇ 92 ਜਿੱਤੇ ਸੀਗੇ ਉਹਨਾਂ ਵੱਲੋਂ ਕੋਈ ਵਿਕਾਸ ਨਹੀਂ ਕੀਤਾ ਗਿਆ, ਤਾਂ ਹੁਣ ਜਿਹੜੇ ਨੇ ਇਸ ਤਰ੍ਹਾਂ ਵਰਗਲਾਇਆ ਜਾ ਰਿਹਾ, ਕਿਵੇਂ ਵੇਖਦੇ ਹੋ ਇਹ ਸਾਰੇ ਬਿਆਨਬਾਜ਼ੀ ਨੂੰ?
ਜਿਹੜਾ ਐਮਪੀ ਹੁੰਦਾ ਹੈ ਪਾਰਲੀਮੈਂਟ ਦਾ, ਉਹ ਵਜ਼ੀਰ ਤੋਂ ਬਹੁਤ ਵੱਡਾ ਬੰਦਾ ਹੁੰਦਾ ਹੈ।
ਹਾਂਜੀ,
ਇਹ ਤਾਂ ਇਸ ਬੰਦੇ ਨੇ ਬਹੁਤ ਗਲਤੀ ਕੀਤੀ ਹੈ ਕਿ ਜਿਹੜਾ ਥੱਲੇ ਆ ਗਿਆ।
ਠੀਕ ਹੈ। ਰਣਵੀਰ ਭਾਈ, ਕੀ ਕਹੋਗੇ ਅੱਜ ਹਲਕਾ ਵੈਸਟ ਦੇ ਵਿੱਚ ਜਿਹੜਾ ਪ੍ਰਚਾਰ ਕਰ ਰਹੇ ਹੋ ਤੇ ਅੱਜ ਜਿੱਥੇ ਗੁਰਪ੍ਰੀਤ ਗੋਗੀ ਰਹਿੰਦੇ ਸੀ ਉੱਥੇ ਕੰਪੇਨ ਕੀਤਾ?
ਅੱਜ ਇਸ ਤਰ੍ਹਾਂ ਹੈਗਾ, ਅਸੀਂ ਡੇ ਬਾਈ ਡੇ ਜਿਹੜੀ ਸਾਡੀ ਪ੍ਰਚਾਰ ਮੁਹਿੰਮ ਹੈ ਉਹ ਜ਼ੋਰ ਫੜਦੀ ਜਾ ਰਹੀ ਹੈਗੀ ਹੈ ਤੇ ਵਿਰੋਧੀ ਡਰੇ ਪਏ ਆ ਇਸ ਗੱਲ ਦੇ ਨਾਲ। ਅਸੀਂ ਰੋਜ਼ ਜਿਹੜਾ ਆਪਣਾ ਪ੍ਰਚਾਰ ਹੈਗਾ ਉਹ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਪੀਸਫੁਲ ਢੰਗ ਦੇ ਨਾਲ, ਲੁਧਿਆਣੇ ਦੇ ਲੋਕ ਪਰੇਸ਼ਾਨ ਨਾ ਹੋਣ, ਅਸੀਂ ਇਸ ਤਰੀਕੇ ਦੇ ਨਾਲ ਇੱਥੇ ਪ੍ਰਚਾਰ ਕਰ ਰਹੇ ਹਾਂ। ਰੋਜ਼ ਪੈਦਲ ਮਾਰਚ ਕਰ ਰਹੇ ਹਾਂ ਤੇ ਵੋਟਰਾਂ ਨੂੰ ਜਾਗਰੂਕ ਕਰ ਰਹੇ ਹਾਂ ਤੇ ਸੰਗਤ ਦੀ ਕਚਹਿਰੀ ਦੇ ਵਿੱਚ, ਹਲਕਾ ਪੱਛਮੀ ਦੇ ਲੋਕਾਂ ਦੀ ਕਚਹਿਰੀ ਦੇ ਵਿੱਚ ਆਪਣੀਆਂ ਜੋ ਅਸੀਂ ਗਰੰਟੀਆਂ ਆਈਆਂ ਉਹਨਾਂ ਦੇ ਸਾਹਮਣੇ ਰੱਖੀਆਂ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਕੀ ਕਰਨਾ ਹੈਗਾ। ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਕਿ ਲੋਕਾਂ ਨੂੰ ਆਪਣੇ ਕੈਂਡੀਡੇਟ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਉਹਨਾਂ ਦੇ ਕੈਂਡੀਡੇਟ ਨੇ ਕੀ ਕਰਨਾ ਹੈਗਾ। ਸੋ ਮੇਰੀ ਤੁਹਾਡੇ ਚੈਨਲ ਨੂੰ ਬੇਨਤੀ ਹੈਗੀ ਹੈ ਕਿ ਜਿਹੜੇ ਰਸ਼ ਪਾਉਣ ਵਾਲੇ ਲੋਕ ਹੈਗੇ ਆ, ਜਿਹੜੇ ਰੋਡ ਮਾਰਚ ਕਰਕੇ ਲੋਕਾਂ ਨੂੰ ਤੰਗ ਕਰਦੇ ਆ ਤੇ ਸਾਰੀਆਂ ਜਗ੍ਹਾਵਾਂ ਤੇ ਪੋਸਟਰ ਲਾ ਕੇ ਸਾਰੇ ਲੁਧਿਆਣੇ ਦੀ ਖੂਬਸੂਰਤੀ ਨੂੰ ਖਰਾਬ ਕਰਦੇ ਆ, ਅਸੀਂ ਉਹਨਾਂ ਦੇ ਵਿੱਚੋਂ ਨਹੀਂ ਹੈਗੇ। ਅਸੀਂ ਦਿੱਲੀ ਦੇ ਦਲਾਲ ਭਜਾਉਣੇ ਆ। ਸਾਡਾ ਜਿਹੜਾ ਯੁੱਧ ਹੈਗਾ ਉਹ ਦਿੱਲੀ ਦੇ ਵਿਰੁੱਧ ਹੈਗਾ।
ਸਰਕਾਰਾਂ ਨੇ ਬਹੁਤ ਦਾਅਵੇ ਕੀਤੇ ਸੀ, ਜਿਵੇਂ ਜਿਸ ਜਿਸ ਜਗ੍ਹਾ ਖੜੇ ਹੋ, ਟ੍ਰੈਫਿਕ ਦੀ ਬਹੁਤ ਸਮੱਸਿਆ ਇੱਥੇ। ਪਹਿਲਾਂ ਗੱਲ ਹੋਈ ਸੀ ਵੀ ਇੱਥੇ ਬੜਾ ਕੁਝ ਬਣਾਵਾਂਗੇ, ਟ੍ਰੈਫਿਕ ਮੁਕਤ ਕਰਾਂਗੇ। ਕੀ ਤੁਹਾਡੀ ਵੀ ਇਹ ਸੋਚ ਹੈ ਕੋਈ?
ਬਿਲਕੁਲ, ਜਿਹੜਾ ਲੁਧਿਆਣਾ ਹੈਗਾ ਇਹਨੂੰ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿ ਇਹਦਾ ਸੁਚਾਰੂ ਢੰਗ ਨਾਲ ਟ੍ਰੈਫਿਕ ਚੱਲੇ, ਪਰ ਤੁਸੀਂ ਯੈਸਟਰਡੇ ਨਾਈਟ ਜਿਹੜੀ ਸਥਿਤੀ ਸੀ ਲੁਧਿਆਣੇ ਦੀ, ਬੜੀ ਮੰਦੀ ਹਾਲਾਤ ਸੀ। ਉਹਦਾ ਕਾਰਨ ਕੀ ਹੈ? ਸਾਰੇ ਦਿੱਲੀ ਦੇ ਜਿਹੜੇ ਨਕਾਰੇ ਹੋਏ ਲੋਕਾਂ ਦੇ ਵੀਆਈਪੀ, ਜਿਹੜੇ ਨਕਾਰੇ ਹੋਏ ਵੀਆਈਪੀ, ਇੱਕ ਤੇ ਵੀਆਈਪੀ ਹੁੰਦੇ ਨਾ ਜਿਨ੍ਹਾਂ ਕੋਲ ਸੰਵਿਧਾਨਿਕ ਤੌਰ ਤੇ ਅਹੁਦੇ ਹੁੰਦੇ ਆ, ਇੱਕ ਹੁੰਦੇ ਜਿਹੜੇ ਨਕਾਰੇ ਹੋਏ ਤੇ ਪੰਜਾਬ ਦੇ ਲੋਕਾਂ ਦੀ ਸਿਕਿਉਰਟੀਆਂ ਲੈ ਕੇ ਇੱਥੇ ਰਸ਼ ਪਾਇਆ ਉਹਨਾਂ ਨੇ। ਫੇਰ ਵਿੱਚ ਜਿਹੜਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਹੈਗਾ, ਇਹਨਾਂ ਦੀਆਂ ਸਿਕਿਉਰਟੀਆਂ ਨੇ ਰਸ਼ ਪਾਇਆ। ਪੰਜਾਬ ਦੇ ਪੂਰੇ ਮਿਨਿਸਟਰ ਜਿੰਨੀ ਹੈਗੇ ਆ ਸਭ ਇੱਥੇ ਬੈਠੇ ਹੋਏ ਆ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜੇਕਰ ਗਲੀ ਗਲੀ ਘੁੰਮਣ ਵਾਲੇ ਮੁੱਖ ਮੰਤਰੀ ਨੂੰ ਤੇ ਐਮਐਲਏਆਂ ਨੂੰ ਆਪਣੀ ਉਪਲਬਧੀਆਂ ਦੱਸਣੀਆਂ ਪੈਣ ਤੇ ਫਿਰ ਸਰਕਾਰ ਦਾ ਕੰਮ ਜ਼ੀਰੋ ਹੋਗਾ।
ਅੱਜ ਗੁਰਪ੍ਰੀਤ ਗੋਗੀ ਉਹਨਾਂ ਦੇ ਜਿਹੜੇ ਮਹੱਲੇ 'ਚ ਵਿਚਰੇ ਹੋ, ਲੋਕਾਂ ਨਾਲ ਗੱਲਬਾਤ ਕੀਤੀ, ਕੀ ਕਿਹਾ ਉਹਨਾਂ ਨੇ, ਕਿ ਕਿਹੜੇ ਕੰਮ ਰਹਿੰਦੇ ਨੇ, ਕਿਹੜੇ ਕੀਤੇ ਨੇ ਉਹਨਾਂ ਨੇ?
ਉਹਨਾਂ ਦਾ ਸਵਰਗਾਂ ਦੇ ਵਿੱਚ ਵਾਸਾ ਹੋਵੇ। ਗੁਰਪ੍ਰੀਤ ਸਿੰਘ ਗੋਗੀ ਜੀ ਇੱਕ ਐਸੇ ਸ਼ਖਸ ਹੈਗੇ ਸੀ ਜਿਨ੍ਹਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਮੋਰਚਾ ਖੋਲ੍ਹਿਆ ਸੀ। ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਸੀ, ਉਹਨਾਂ ਨੇ ਨੀਂਹ ਪੱਥਰ ਪੱਟਿਆ ਸੀ। ਉਹਨਾਂ ਨੇ ਜਿਹੜੇ ਕਹਿੰਦੇ ਨਾ ਕਿ ਅਸੀਂ ਨੀਂਹ ਪੱਥਰ ਲਾਏ ਆ ਉਹਦੇ, ਅਸੀਂ ਮਜ਼ਦੂਰਾਂ ਤੋਂ ਲਵਾਣੇ ਸੀ ਪਰ ਲਾਏ ਆਪ, ਉਹਨੇ ਉਹ ਨੀਂਹ ਪੱਥਰ ਪੱਟ ਕੇ ਸ਼ੁਰੂਆਤ ਕੀਤੀ ਸੀ। ਤੇ ਮੈਂ ਸਲੂਟ ਕਰਦਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਉਹਨਾਂ ਦਾ ਹੱਕ ਖਾ ਕੇ ਜਿਹੜਾ ਸੰਜੀਵ ਅਰੋੜਾ ਅੱਜ ਉੱਥੇ ਸੀਟ ਲੜ ਰਿਹਾ ਹੈਗਾ ਤੇ ਮੈਂ ਕਾਮਨਾ ਕਰਦਾ ਕਿ ਉਹ ਆਪਣੇ ਉਸੇ ਅਹੁਦਿਆਂ ਤੇ, ਜਿਹੜੇ ਅਹੁਦੇ ਉਹਨੂੰ ਮਿਲੇ ਹੋਏ ਆ, ਬਰਕਰਾਰ ਰਵੇ, ਆਪਣਾ ਅਹੁਦਿਆਂ ਤੇ ਕੰਮ ਕਰੇ ਤੇ ਇਹ ਸੀਟ ਦੇ ਉਹ ਸਾਡੇ ਜੋਗੀ ਹੈਗੀ ਆ। ਇਹ ਵੈਸਟ ਦੀ ਸੀਟ ਦੇ ਉੱਤੇ ਅਸੀਂ ਵਿਰਾਜਮਾਨ ਹੋਵਾਂਗੇ, ਸਾਨੂੰ ਆਵਾਮ ਇੱਥੇ ਬਿਠਾਏਗੀ ਇਸ ਸੀਟ ਦੇ ਉੱਤੇ।
ਹਰ ਪਾਰਟੀ ਦੇ ਵੱਡੇ ਅਧਿਕਾਰੀ ਜਿਹੜੇ ਆ ਰਹੇ ਨੇ, ਉੱਥੇ ਕੰਪੇਨ ਕਰ ਰਹੇ ਨੇ, ਤੁਹਾਡੇ ਵੀ ਆਉਣਗੇ ਮਾਨ ਸਾਹਿਬ ਹੁਣੀ?
ਸਾਡੇ ਸਾਰੇ ਸਟਾਰ ਹੈਗੇ ਆ। ਸਰਦਾਰ ਹਰਪਾਲ ਸਿੰਘ ਬਲੇਰ ਜੀ, ਇਹ ਸਾਡੇ ਸਟਾਰ ਪ੍ਰਚਾਰਕ ਹੈਗੇ ਆ। ਇਹ ਖਾਸ ਕਰ ਮਾਝੇ ਦੇ ਜਰਨੈਲ, ਜਿਵੇਂ ਮਾਝੇ ਵਾਲੇ ਭਾਊ ਹੁੰਦੇ ਆ ਨਾ, ਇਹ ਮਾਝੇ ਵਾਲੇ ਭਾਊ ਵੀ ਇੱਥੇ ਆਏ ਹੋਏ ਆ, ਦੁਆਬੇ ਤੋਂ ਵੀ ਆਏ ਹੋਏ ਆ, ਮਾਲਵੇ ਦੀਆਂ ਮਸ਼ਹੂਰ ਹਸਤੀਆਂ ਆਈਆਂ ਹੋਈਆਂ, ਚੱਕਰਵਰਤੀ ਫੌਜਾਂ ਆਈਆਂ ਹੋਈਆਂ ਤੇ ਹੁਣ ਇਹਦੇ ਨਾਲ ਦੀ ਨਾਲ ਹੀ ਕੌਮ ਦੇ ਮਹਾਨ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਲੀਡਰ ਹੈਗੇ ਆ, ਜਿਹੜੇ ਇਹਨਾਂ ਵਾਂਗੂ ਗਲੀਆਂ ਨਾਲੀਆਂ ਦੀਆਂ ਗੱਲਾਂ ਨਹੀਂ ਕਰਦੇ ਹੈਗੇ, ਜਿਹੜੀਆਂ ਗੱਲਾਂ ਕਰਦੇ ਆ ਮਨੁੱਖੀ ਅਧਿਕਾਰਾਂ ਦੀਆਂ, ਹਿਊਮਨ ਰਾਈਟਸ ਦੀਆਂ, ਉਹ ਸਾਡੇ ਵਿੱਚ ਆ ਰਹੇ ਆ। ਉਹ ਸਾਡੇ ਸਟਾਰ ਪ੍ਰਚਾਰਕ ਹੈਗੇ ਆ, ਜਿਨ੍ਹਾਂ ਨੇ ਕੋਈ ਸਿਕਿਉਰਟੀਆਂ ਲੈ ਕੇ ਕੋਈ ਇੱਥੇ ਰਸ਼ ਨਹੀਂ ਪਾਣਾ, ਕੁਛ ਨਹੀਂ, ਪੀਸਫੁਲ ਢੰਗ ਨਾਲ ਆ ਕੇ ਉਹਨਾਂ ਨੇ ਇੱਥੇ ਗੱਲ ਕਰਨੀ ਹੈ।
ਅੱਜ ਬੜੀ ਇਸ ਹਲਕੇ ਦੇ ਵਿੱਚ ਆਣ ਕੇ ਖੁਸ਼ੀ ਮਹਿਸੂਸ ਕਰਦੇ ਹਾਂ। ਇੱਥੋਂ ਦਾ ਜਿਹੜਾ ਵਪਾਰੀ ਵਰਗ ਹੈ, ਖਾਸ ਕਰਕੇ ਸਾਡੇ ਕੈਂਡੀਡੇਟ ਸਰਦਾਰ ਸ਼੍ਰੀ ਨਵਨੀਤ ਕੌਰ ਗੋਪੀ ਜੀ ਨੂੰ ਅੱਜ ਉਹਨਾਂ ਨੇ ਆਪਣੇ ਦਿਲੋਂ ਜਿਹੜਾ ਉਹ ਖੁਸ਼ੀ ਮਹਿਸੂਸ ਕਰਕੇ ਆਪਣੀਆਂ ਦੁਕਾਨਾਂ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਸੱਦ ਕੇ, ਬੁਲਾ ਕੇ ਮਾਣ ਸਨਮਾਨ ਦਿੱਤਾ, ਉਹਦੇ ਨਾਲ ਸਾਡਾ ਸਾਰਿਆਂ ਦਾ ਸਿਰ ਉੱਚਾ ਹੋਇਆ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਹਲਕੇ ਨੂੰ ਬੜੇ ਲੰਮੇ ਸਮੇਂ ਤੋਂ ਲੋੜ ਹੈ ਕਿ ਨਿਰਪੱਖ ਲੀਡਰ ਹੋਵੇ ਔਰ ਇੰਡੀਪੈਂਡੈਂਟ ਹੋਵੇ, ਜਿਹੜਾ ਆਪਣੀ ਕਲਮ ਦੀ ਤਾਕਤ ਯੂਜ਼ ਕਰ ਸਕਦਾ ਹੋਵੇ, ਨਾ ਕਿ ਗੁਲਾਮ। ਜਿਹੜੇ ਗੁਲਾਮ ਲੋਕ ਆ, ਉਹ ਕੀ ਕਰਦੇ ਆ? ਉਹ ਜਦੋਂ ਉੱਤੋਂ ਹੁਕਮ ਆਉਂਦਾ ਹੈ, ਉਹ ਉਹਨਾਂ ਕੀ ਚੱਲ ਸਕਦੇ ਆ। ਜਿਹੜਾ ਸਾਡਾ ਕੈਂਡੀਡੇਟ ਹੈ, ਇਹਨੇ ਕੀ ਕਰਨਾ ਹੈ? ਇਹਨੇ ਦੱਬੇ ਕੁਚਲੇ ਲੋਕਾਂ ਦੀ ਗੱਲ ਕਰਨੀ ਹੈ, ਵਪਾਰੀਆਂ ਦੀ ਗੱਲ ਕਰਨੀ ਹੈ, ਮਜ਼ਦੂਰ ਵਰਗ ਦੀ ਗੱਲ ਕਰਨੀ ਹੈ। ਇਹਨਾਂ ਨੇ ਆ ਜਿੰਨੇ ਵੀ ਇਸ ਹਲਕੇ ਦੀ ਮੁਸ਼ਕਲਾਂ ਹੈ, ਇਹਨਾਂ ਨੇ ਨੋਟ ਕੀਤੀਆਂ। ਸੋ ਮੈਂ ਇਹ ਬੇਨਤੀ ਕਰਦਾ ਕਿ ਇਹ ਹਲਕੇ ਦੇ ਲੋਕ ਇਸ ਵਾਰ ਮੌਕਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਦੇਣਗੇ, ਕਿਉਂਕਿ ਜਿਹੜਾ 1.5 ਸਾਲ ਦਾ ਸਮਾਂ ਸੰਗਰੂਰ ਦੇ ਵਿੱਚ ਐਮਪੀ ਵੇਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਸੀ, ਉਸ ਵੇਲੇ ਤਿੰਨ ਹਲਕੇ ਮਲੇਰਕੋਟਲਾ, ਸੰਗਰੂਰ ਤੇ ਬਰਨਾਲਾ, ਜਿੱਥੋਂ ਦੀਆਂ ਪੂਰੀਆਂ ਹੀ ਆ ਜਿਹੜੀਆਂ ਤੁਸੀਂ ਤਾਰਾਂ ਦੇਖ ਰਹੇ ਹੋ ਨਾ ਇਸ ਹਲਕੇ ਦੇ ਵਿੱਚ ਬਾਹਰ ਲਮਕਦੀਆਂ ਤਾਰਾਂ, ਇਹ ਕਈ ਲੋਕਾਂ ਦੇ, ਕਈ ਜਾਨਵਰਾਂ ਦੀਆਂ ਜਾਨ ਲੈਂਦੀਆਂ। ਸੋ ਉਹ ਸਾਰੀਆਂ ਹੀ ਅੰਡਰਗਰਾਉਂਡ ਹੋ ਚੱਲੀਆਂ। ਸੋ ਉੱਥੇ ਹਸਪੀਟਲ ਆਏ ਆ, ਇੱਥੇ ਹੈਲਥ ਦਾ ਪ੍ਰਬੰਧ ਜਿਹੜਾ ਨਵਨੀਤ ਕੌਰ ਗੋਪੀ ਜੀ ਕਰਨਗੇ, ਐਜੂਕੇਸ਼ਨ ਦਾ ਪ੍ਰਬੰਧ ਕਰਨਗੇ। ਸਾਡੀ ਪਾਰਟੀ ਨੇ ਕਦੀ ਵੀ ਬਦਲੇ ਦੀ ਰਾਜਨੀਤੀ ਨਹੀਂ ਕੀਤੀ, ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਹਮੇਸ਼ਾ ਹੀ ਆਪਣੇ ਜਿਹੜਾ ਵਾ ਉਹ ਵਿਕਾਸ ਦੀ ਗੱਲ ਕੀਤੀ ਹੈ ਤੇ ਨਾਲ ਦੀ ਨਾਲ ਸਾਰੇ ਲੋਕਾਂ ਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨ ਦਾ ਸਿਖਾਇਆ ਕਿ ਕਿੱਦਾਂ ਸਤਿਕਾਰ ਕਰਨਾ ਹੈ। ਸੋ ਜਿਹੜਾ ਇੱਕ ਦੂਜੇ ਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹ ਸਾਰਾ ਕੁਝ ਬੰਦ ਹੋਊਗਾ। ਤੇ ਨਵਨੀਤ ਕੁਮਾਰ ਗੋਪੀ ਜੀ ਸਾਡੇ ਜਿਹੜੇ ਆ, ਉਹਨਾਂ ਨੂੰ ਬਹੁਤ ਵਧੀਆ ਅੱਜ ਹੰਗਾਰਾ ਮਿਲਿਆ ਹੈ। ਅਸੀਂ ਇੱਥੇ ਆਣ ਕੇ ਸਾਰੇ ਜਿੰਨੇ ਵੀ ਸਾਡੇ ਪਾਰਟੀ ਦੇ ਲੀਡਰ ਹੈ, ਮਹਿਸੂਸ ਕਰਦੇ ਆ ਕਿ ਸਾਡਾ ਰਿਜ਼ਲਟ ਜਿਹੜਾ ਬਹੁਤ ਵਧੀਆ ਆਊਗਾ।